ਆ ਜਾਓ ਵੀ, ਆ ਜਾਓ, ਆ ਜਾਓ ਸੰਗਤ, ਸ਼ਾਬਾਸ਼। ਹਾਂ,
ਇੱਕ ਕੰਮ ਕਰਦਾ ਤੂੰ ਹੋਰ ਕੱਢਣ ਲਾਦਾ ਬੰਦਾ।
ਆ ਸ਼ੂਟ ਨਾਲ ਦੀ ਪਾਣੀ ਉਹ ਪਿਆ, ਸ਼ੂਟ ਨਾਲ ਦੀ ਬੰਦ।
ਅੱਜ ਸੂਟ ਨਾਲ ਦੀ ਪੱਗ ਬੰਨੀ ਆ।
ਪਾਣੀ ਲੈ ਲਓ।
ਆ ਭੈਣ, ਉਹ ਇੱਕ ਨਾ ਵੀਡੀਓ ਵਾਲੇ ਨਾਲ
ਅੱਜ ਭਜਨ ਸਿੰਘ ਸਨ ਆਫ ਜੀਵਾ ਸਿੰਘ ਦੇ ਘਰੇ ਚਾਹ ਦਾ ਭੰਡਾਰਾ, ਨਾਲ ਬ੍ਰੈਡ।
ਲਓ ਵੀ, ਪਾਣੀ ਲੈ ਲਓ ਵੀ, ਕਿਹਨੇ ਪਾਣੀ ਲੈਣਾ?
ਪਾਣੀ ਲੈ ਲਿਆ। ਅੱਜ ਆਪਣੇ ਜਿੰਨੇ ਬੱਚੇ ਬਾਹਰ ਗਏ ਆ ਸਾਰੇ। ਹਾਂ ਹਾਂ, ਮੈਂ ਕਹਿੰਦਾ ਇਹ ਤਾਂ ਅੱਗੇ ਕਹਿੰਦੇ ਆ।
ਨਹੀਂ ਵੇ, ਅੱਗੇ ਕਹਿੰਦਾ ਯਾਦ ਕਰਦੇ ਤੇ ਮੈਂ ਵੀ ਪੀਤੀ ਮੈਂ ਜਾਊਂਗਾ।
ਸਵਾਦ ਆ ਗਿਆ, ਰਿਸ਼ਤਾ ਕਰਾ।
ਪੱਗ ਨਹੀਂ
ਹੈਗਾ ਹੈਗਾ ਹਲੇ
ਨਹੀਂ ਨਹੀਂ
ਭਜਨ।
ਉਹ ਕਿੱਥੇ ਦੁਪੱਟਾ ਆਇਆ ਲਵੇਟੀ ਖਾਈ
ਚੂਰ ਲੈਣਾ।
ਇੱਥੋਂ ਫੜ ਕੇ ਬਾਹਰ ਵੀ ਬੁੜੀਆਂ ਬੜੀਆਂ ਬਣਾ ਲਿਆ।
ਅੰਦਰਲੀ ਬਣ ਗਏ। ਆ ਮੰਜਾ ਗਾਂਢ ਪਾ ਲਓ।
ਪੈਸਣ ਨਾ ਪੈਸਣ।
ਏ ਭਾਈ ਵਾਲਿਆਂ ਦਾ YouTube ਆ, ਉਹ ਉਹ ਤੇ ਪਾਉਂਦੇ ਹੁੰਦੇ ਆ। ਯਾਦਾਸ਼ਤਾਂ ਰਹਿ ਜਾਂਦੀਆਂ ਪੁਰਾਣੇ ਬੰਦੇ ਵੀ ਆਹ ਆਹ ਬੰਦੇ ਅਸੀਂ ਭਾਈ। ਹਾਂ, ਜ਼ਰੂਰ ਬਾਬਾ ਜੀ, ਜ਼ਰੂਰ। ਹੂੰ।
ਮੈਂ ਜਾਂਦਾ ਸੱਤ ਦਿਨ ਬਾਅਦ, ਸੱਤ ਘੰਟੇ ਨਾਲ ਭੁੱਖ ਮੁੜ ਆਉਂਦੀ ਆ।
ਆਹੋ।
ਤੇ ਮੈਂ ਚੱਲਦਾ ਇਕੱਲਾ ਹੀ ਆ, ਗੈਸ ਵੀ ਕਢਾਓ ਮੌਲ ਨਾਲ ਨਾ ਸੌਂ ਜਾਓ
ਸਾਰੇ ਯਾਰ, ਕੋਈ ਨਹੀਂ ਛੱਡਿਆ।
ਤੇ ਪੰਜ ਛੇ ਘੰਟੇ ਲਾ ਕੇ, ਛੇ ਘੰਟੇ ਲਾ ਕੇ ਫੇਰ
ਠੀਕ ਆ, ਅੱਜ ਉਹਦਾ ਚਾਹ ਦਾ ਭੰਡਾਰਾ ਭਜਨ ਕੇ ਘਰੇ।
ਆਹ ਲਓ ਜੀ ਬਾਬਾ ਜੀ। ਹੂੰ।
ਰੋਟੀ ਦਾ ਖਾਣਾ ਦੀ ਚਾਹ ਬਣਾ ਕੇ ਖਾਣੀ। ਮੈਂ ਬਾਹਰ ਖਾਂਦਾ ਹੀ ਨਹੀਂ, ਮੈਂ ਆਪਦਾ ਖਾਣਾ ਘਰ ਦੇ ਸਭ ਦੁੱਧ ਤੋਂ ਲੈ ਕੇ ਸਭ ਘਰ ਦੇ।
ਡੱਬੇ ਦਾਲ ਸਬਜ਼ੀ ਦੇ ਨਹੀਂ ਮੁੱਕਦੇ ਗੇ।
ਉਹ ਤਾਂ ਕੋਈ ਨਹੀਂ।
ਪੰਦਰਾਂ ਰੋਟੀਆਂ ਖਾਧੀਆਂ ਜਾਂਦੀਆਂ ਸਰਦਾਰ ਨੇ ਵੱਧ ਤੋਂ ਵੱਧ।
ਸਾਡੇ ਤਾਂ ਕਹਿੰਦੇ ਚਾਲੀ ਰੋਟੀਆਂ ਤਿਆਰ ਕਰਦੇ, ਸਬਜ਼ੀਆਂ ਤਿਆਰ ਕਰਦੇ ਉੱਥੇ ਪੰਦਰਾਂ ਦਿਨਾਂ ਬਾਅਦ ਮੁੱਕਦੇ ਹੁੰਦੇ ਹਨ।
ਇਹ ਹਿਸਾਬ
ਇਹ ਮਨਜਿੰਦਰ ਲਿਖਿਆ ਹੈ,
ਉਹ ਵੀ ਡਬਲ ਕੰਮ ਹੋ ਜਾਂਦਾ।
ਹਾਂ, ਉਹ ਚਾਲੀ ਰੋਟੀਆਂ ਕਹਿੰਦੇ ਤਿਆਰ ਕਰਦੇ
ਹੂੰ
ਲਿਖਾਈ ਮਨਜਿੰਦਰ ਦੀ ਆ ਇਹ।
ਹੂੰ ਪੜ੍ਹਿਆ ਲਿਖਿਆ ਮੁੰਡਾ ਹੈ ਤਾਂ।
ਅੱਡੋ ਅੱਡ ਪਾ ਕੇ
ਨਵਜੋਤ ਸਿੰਘ ਜੋਤ ਜੀ
ਉਹਦਾ ਤਾਜ਼ੇ
ਜੋਧ ਜੋਤ ਲਿਖਿਆ ਪਿਆ, ਜੋਧ ਆ
ਨਾ ਰੋਟੀ
ਕੌਣ ਆ ਇਹ?
ਉਹਨਾਂ ਦਾ ਮੱਖਣ ਕਾ
ਆਪਣੇ ਵਿੱਚ ਤਾਂ ਲੋੜ ਹੀ ਨਹੀਂ ਜ਼ਿਆਦਾ।
ਠੀਕ ਆ।
ਅੱਛਾ,
ਕਮਾਏ ਵਾਲਾ ਠੀਕ ਆ।
ਬਾਕੀ
ਬਾਹਰ ਥੋੜੀ ਗਿਆ।
ਆ ਭੋਗ ਲਵਾਓ ਜੀ ਬਾਬਾ ਜੀ।
ਲਓ ਵੀ ਚੱਲ ਖਾਲਸਾ ਜੀ।
ਲਾ ਫੜੀ ਕਰਾਂ,
ਬਸ ਕੋਈ ਨਹੀਂ,
ਇੱਥੇ ਰੱਖ ਲਈ, ਉੱਥੇ ਲੈ ਚਲੋ ਉਧਰ ਫੋਟੋਆਂ ਕੋਲੇ।
ਹੈਲੋ,
ਫੋਟੋਆਂ ਕੋਲੇ ਤੇ ਉੱਤੇ ਦੇ ਦੇ
ਆਹੋ
ਅਸੀਂ ਅੰਦਰ
ਰੁਮਾਲ
ਆਹੋ, ਤੇ ਰੁਮਾਲ ਦੇਵੋ।
ਬੈਠੇ ਆ ਭਜਨ ਦੇ ਘਰੇ।
ਆਹੋ,
ਰੁਮਾਲਾ ਦੇ ਦੇ ਨਾ।
ਹਾਂ ਨਹੀਂ, ਅੰਦਰ ਬੈਠੇ ਆ ਜੋ।
ਇੱਥੇ ਆਪਣਾ ਪੈਪ ਜਿਹਾ ਪਿਆ ਸੀਗਾ, ਉਹ ਫੜਾਈ ਰਾਈਫਲ ਪਹਿਲੇ ਵਾਰੇ ਵੀ।
ਹਾਂ ਅੰਦਰ ਸਾਰੀ ਗਾਹ ਲੰਘੀ ਆ। ਅੱਜ ਮਗਰ ਪਈ ਦਨਾਲੀ ਬੁੜਗਾ ਦੇਖ ਕੇ ਸਾਰੀ ਗਾਹ ਲੰਘ ਜਾਂਦੇ।
ਅੱਜ ਸੋਟੀ ਭੁੱਲਿਆ ਖੜੀ, ਬਾਬਾ ਛਡਾਈ ਦਊਗਾ।
ਉਹ ਜੱਗ ਜਾਂਦਾ ਨਾ ਹੈਗੀ ਬਾਹਰ ਰਹਿ ਵੀ ਜਗਦਾ, ਪਤਾ ਨਹੀਂ ਲੱਗਦਾ ਕਹਿੰਦੇ।
ਇਹ ਤਿਲਕ ਜਾਣੀਆਂ ਇਹ।
ਹੁਣ ਚੱਕ ਲਾਂਗੇ ਉੱਥੋਂ
ਓਏ ਆਹੋ, ਬਸ ਚੱਲ ਕੋਈ ਨੀ, ਘਰੋਂ ਮੰਗਾ ਲੈਨੇ ਆ। ਆ ਜਾ, ਚੱਲ ਉੱਥੇ ਹੀ ਰੱਖਦਾ ਪਾਸੇ, ਉਹ ਉੱਥੇ ਰੱਖ ਲੈ ਉੱਚੇ ਜਿਹੇ ਥਾਂ ਤੇ।
ਲਓ ਜੀ,
ਆ ਜਾ ਭਜਨ,
ਲਓ ਜੀ,
ਉਹ ਉੱਥੇ ਰੱਖ ਚੱਲ।
ਉੱਥੇ ਰੱਖ ਲਓ ਅੰਦਰ।
ਆਹ
ਉੱਥੇ ਬਾਬੇ ਦੀ ਫੋਟੋ ਕੋਲੇ ਲਾ ਦਿਓ ਇੱਥੇ ਹੀ।
ਆਏ ਵੀਰੇ।
ਲਾ ਦੇ ਕੇ ਜੁੱਤੀ ਇੱਥੇ ਆ ਨਾ ਭਜਨ, ਇੱਥੇ ਫੜ ਲਈ ਆਪਾਂ ਨੇ, ਨਾਲ ਹੀ ਵੀਡੀਓ ਬਣ ਜੂਗੀ।
ਹਾਂਜੀ ਹਾਂਜੀ ਹਾਂਜੀ, ਆ ਲਿਓ।
ਮੂਹਰਲੇ ਪਾਸੇ ਖੜ ਜੀ ਉੱਥੇ,
ਹੋ ਜਾ ਦਵਿੰਦਰ ਪੁੱਤ।
ਇਹ ਮਤਲਬ ਕੈਮਰਾ ਮੂਹਰਲਾ ਚੱਲੂਗਾ ਮਗਰਲਾ?
ਮਗਰਲਾ
ਅੱਛਾ,
ਮਗਲੇ ਜਿਹੜੀ ਮਗਰਲਾ ਪਾਸਾ ਛੱਡੇ ਨੂੰ ਕਰਦੀ।
ਹਾਂ ਹਾਂ ਹਾਂ। ਰਮਨ ਨੂੰ ਸੱਦ ਲੈਂਦੇ।
ਰਮਨ ਨੂੰ ਸੱਦ ਲੈਂਦੇ।
ਇਹ ਸੱਚੇ ਵੇ ਕਰਨੇ ਸੁੱਖ ਸ਼ਾਂਤੀ ਦੀ ਨਾ।
ਆਇਆ ਪੁੱਤ। ਹਾਂਜੀ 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 ਹਾਂਜੀ।
ਹਾਂ ਠੀਕ,
ਹਾਂ, ਮਹਾਰਾਜ ਬਸ ਚੜ੍ਹਦੀ ਕਲਾ, ਸੇਵਾ ਕਰਾਉਂਦਾ ਰਹੇ ਮਹਾਰਾਜ।
ਚੜ੍ਹਦੀ ਕਲਾ ਵਾਸਤੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਸਤਿਗੁਰ ਪੂਰੇ ਪਾਤਸ਼ਾਹ ਓੰਕਾਰ ਸ੍ਰੀ ਵਾਹਿਗੁਰੂ ਫਤਿਹ। ਵਾਰ ਸ੍ਰੀ ਭਗਉਤੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ, ਗੁਰੂ ਰਾਮਦਾਸਾ ਹੋਈ ਸਹਾਇ, ਗੁਰੂ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈ ਹੈ, ਜਿਸ ਡਿਠਿਆਂ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਜੀ ਸਿਮਰਿਆ ਕਰ ਨੌ ਨਿਧ ਆਵੇ ਤਾਹਿ ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਿਤਾ ਗੁਰੂ ਗੋਬਿੰਦ ਸਾਹਿਬ ਮਹਾਰਾਜ ਅੰਮ੍ਰਿਤ ਕੇ ਦਾਤੇ ਜਗਤ ਗੁਰੂ ਪੰਥ ਦੇ ਵਾਲੀ, ਅਨੰਦਪੁਰ ਕੇ ਵਾਸੀ ਸਰਬਾਂਸ ਦਾਨੀ, ਸਭ ਥਾਈ ਹੋਣਾ ਜੀ ਸਹਾਇ।
ਦਸਾਂ ਪਾਤਸ਼ਾਹੀਆਂ ਜੀ ਦੀ ਆਤਮਿਕ ਜੋਤ, ਗਿਆਨ ਸਰੂਪ ਜਾਗਦੀ ਜੋਤ, ਕਲਯੁਗ ਕੀ ਓਟ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਉਪਦੇਸ਼ ਦਾ ਧਿਆਂਤਰ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਸਤਿਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਸੁਣ ਕੇ ਅਣਡਿੱਠ ਕੀਤਾ, ਭਾਣਾ ਮੰਨਿਆ, ਸਿੱਖੀ ਸਰਕੀ ਸੰਸਾ ਸੰਗ ਨਿਭਾਈ, ਉਹਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ।
ਸ੍ਰੀ
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਾਨਾਰਾਂ ਨਾਲ ਚੜਾਏ, ਗੁਰਦੁਆਰਿਆਂ ਦੀ ਸੇਵਾ ਦੇ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸੱਚ ਬੋਲਿਆ, ਉਹਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ।
ਸ੍ਰੀ ਵਾਹਿਗੁਰੂ
ਆਪ ਜੀ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਧ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਆਪ ਜੀ ਦੇ ਸੱਚਖੰਡ ਹਜੂਰ ਸਾਹਿਬ ਤੋਂ ਲੈ ਕੇ ਪਰਜੰਤ ਪੰਜਾਂ ਤਖਤਾਂ, ਸਮੂਹ ਗੁਰੂ ਕੇ ਝੰਡਿਆਂ, ਸਰੋਵਰਾਂ, ਜੋੜ ਮੇਲਿਆਂ, ਦਰਸ਼ਨਾਂ ਦਰਾਂ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਆਪ ਜੀ ਦਾ ਪਵਿੱਤਰ ਨਾਮ ਵਾਹਿਗੁਰੂ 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 ਨਾਮ ਚਿੱਤ ਆਵੇ, ਨਾਮ ਚਿਤਾਉਣ ਕਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਤਹਾਂ ਤਹਾਂ ਰਿਛਿਆ ਰੋਇ, ਦੇਗ ਤੇਗ ਫਤਿਹ ਬਰਤ ਕੀ ਪੈਂਚ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੋਈ ਬੋਲ ਵਾਲੇ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਹੋਏ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ। ਸਰੂਪ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬਾਬਾ ਭਾਈ ਸੁਖ ਰਾਮ ਜੀ ਆਪਦੇ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਆ। ਹੋਲੇ ਮਹੱਲੇ ਨੂੰ ਮੁੱਖ ਰੱਖਦੇ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੀਆਂ ਰਸਤਾਂ ਵਾਤੀਆਂ ਇਕੱਠੀਆਂ ਕਰਦੇ ਹੋਏ ਸੰਗਤਾਂ ਦੇ ਵੱਲੋਂ ਜਿਹਨੂੰ ਆਪ ਜੀ ਦੇ ਸੇਵਾਦਾਰ ਭਾਈ ਸਾਹਿਬ ਭਾਈ ਭਜਨ ਸਿੰਘ ਸਨ ਆਫ ਜੀਵਾ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਆਪਣੀਆਂ ਸੰਗਤਾਂ ਦੇ ਵਾਸਤੇ ਚਾਹ ਦੇ ਭੰਡਾਰੇ, ਸਮੋਸਿਆਂ ਦੇ ਭੰਡਾਰੇ, ਜਲ ਪਾਣੀ ਦੀ ਸੇਵਾ ਕੀਤੀ ਗਈ ਹੈ। ਸੱਚੇ ਪਾਤਸ਼ਾਹ ਇਸ ਪਰਿਵਾਰ ਦੀ ਸੇਵਾ ਥਾਂ ਪਾਉਣੀ, ਜੋ ਮਨੋਕਾਮਨਾ ਭਾਵਨਾ ਉਹ ਤਾਂ ਆਪ ਹੀ ਜਾਣਦੇ ਹੋ, ਬਿਨ ਬੋਲਿਆਂ ਸਭ ਕੁਝ ਜਾਣਦਾ। ਕਿਸੇ ਅੱਗੇ ਕੀਚੈ ਅਰਦਾਸ ਇਹ ਗਰੀਬ ਨੂੰ ਹਰ ਮੈਦਾਨ ਫਤਿਹ, ਕਾਰਜ ਰਾਸ ਕਰਨੇ, ਖੁਸ਼ੀਆਂ ਬਖਸ਼ਣੀਆਂ, ਪਰਿਵਾਰ 'ਚ ਮੇਲ ਥਵਾਕ, ਚੜ੍ਹਦੀ ਕਲਾ ਬਖਸ਼ਣੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਸਰਬੱਤ ਦਾ ਭਲਾ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਵਰਤਾਉਣ ਦੀ ਆਗਿਆ ਬਖਸ਼ੋ।
ਬਖਸ਼ੋ।
ਚੱਲ ਬਈ।